ਜ਼ਮੀਨ ਦੇ ਉੱਪਰ, ਟਾਟਾਂ ਦੇ ਉੱਪਰ ਬੈਠਦਾ ਸੀ, ਤੱਪੜਾਂ ਦੇ ਉੱਪਰ। ਅੱਜ ਤੁਸੀਂ ਦੇਖ ਸਕਦੇ ਹੋ ਕਿ ਕਲਾਸਰੂਮ ਨਵੇਂ ਬਣਾ ਦਿੱਤੇ ਗਏ, ਨਵੇਂ ਡੈਸਕ ਲਗਾ ਦਿੱਤੇ ਗਏ, ਸਕੂਲਾਂ ਦੇ ਵਿੱਚ ਵਾਈਫਾਈ ਲਗਾ ਦਿੱਤੇ ਗਏ, ਵਾਸ਼ਰੂਮ ਨਵੇਂ ਬਣਾ ਦਿੱਤੇ ਗਏ, ਸਕੂਲਾਂ ਦੇ ਫਰਸ਼ ਨਵੇਂ ਬਣਾ ਦਿੱਤੇ ਗਏ। ਜਿਹੜੇ ਬਲੈਕ ਬੋਰਡ ਤੇ ਪੜ੍ਹਾਉਂਦੇ ਸੀ, ਉਹ ਇੱਕ ਡਿਜੀਟਲ ਬਲੈਕ ਬੋਰਡ ਜਿਹੜੇ ਹੈ, ਉਹ ਸਾਡੀ ਸਰਕਾਰ ਦੇ ਰਹੀ ਹੈ ਡਿਜੀਟਲ। ਪਿਛਲੇ ਦਿਨੀਂ ਮੈਂ ਇੱਕ ਸਕੂਲ ਦੇ ਵਿੱਚ ਗਿਆ ਸੀਗਾ, ਉੱਥੇ ਮਾਈਕਰੋਸਕੋਪ ਲੱਗਿਆ ਹੈ, ਬੱਚੇ ਮਾਈਕਰੋਸਕੋਪ ਦੇ ਵਿੱਚ ਦੇਖ ਰਹੇ ਨੇ। ਕਿਹਨੇ ਸੋਚਿਆ ਸੀ ਸਰਕਾਰੀ ਸਕੂਲ ਦੇ ਵਿੱਚ ਵੀ ਮਾਈਕਰੋਸਕੋਪ ਹੋਣਗੇ? ਪਰਸੋਂ ਜਿਹੜੇ ਮੈਂ ਸਕੂਲ 'ਚ ਗਿਆ, ਬੱਚੇ ਉੱਥੇ ਸਰਕਾਰੀ ਸਕੂਲਾਂ ਦੇ ਫਰਾਟੇਦਾਰ ਅੰਗਰੇਜ਼ੀ ਬੋਲ ਰਹੇ ਆ। ਯਕੀਨ ਨਹੀਂ ਹੁੰਦਾ ਕਿ ਬੱਚੇ ਸਰਕਾਰੀ ਸਕੂਲਾਂ ਦੇ ਨੇ ਕਿ ਪ੍ਰਾਈਵੇਟ ਸਕੂਲਾਂ ਦੇ ਨੇ। ਇੰਨਾ ਬਦਲਾਅ, ਇੰਨਾ ਵੱਡਾ ਬਦਲਾਅ ਕਿ ਮੈਂ ਖੁਦ ਇੰਨਾ ਇੰਪ੍ਰੈਸ ਹੋਇਆ, ਮੈਂ ਘਰ ਜਾ ਕੇ ਆਪਣੀ ਵਾਈਫ ਨਾਲ ਗੱਲ ਕੀਤੀ, ਮੈਂ ਕਿਹਾ ਵੀ ਕਮਾਲ ਕਰਤੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਮਾਨ ਸਰਕਾਰ ਨੇ। ਸਾਡੇ ਕੋਲ ਹੁਣ ਜਿੰਨੇ ਵੀ ਬੱਚੇ ਆਣਗੇ, ਅਸੀਂ ਉਹਨਾਂ ਨੂੰ ਸਾਰਿਆਂ ਨੂੰ ਸਰਕਾਰੀ ਸਕੂਲਾਂ 'ਚ ਹੀ ਪੜ੍ਹਾਵਾਂਗੇ, ਨਾ ਕਿ ਪ੍ਰਾਈਵੇਟ ਸਕੂਲਾਂ 'ਚ। ਸੋ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਤਕਰੀਬਨ 20,000 ਸਰਕਾਰੀ ਸਕੂਲ ਹੈ ਪੰਜਾਬ ਦੇ ਅੰਦਰ ਔਰ ਤਕਰੀਬਨ 28 ਲੱਖ ਬੱਚੇ ਉੱਥੇ ਪੜ੍ਹਦੇ। ਤੇ ਪਹਿਲੀਆਂ ਸਰਕਾਰਾਂ ਵੇਲੇ ਕੀ ਹੁੰਦਾ ਸੀਗਾ ਕਿ ਨਾ ਸਕੂਲਾਂ ਦੇ ਅੰਦਰ ਕੋਈ ਚਾਰ ਦੀਵਾਰੀ ਹੁੰਦੀ ਸੀ, ਨਾ ਉੱਥੇ ਵਾਸ਼ਰੂਮ ਹੁੰਦੇ ਸੀ।